ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ V9 punjabi channel ਤੇ ਮੈਂ ਹਾਂ ਤੁਹਾਡੇ ਨਾਲ inderpreet kaur sanghera, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਦਾ ਨਾਰਥ punjabi news show. ਗੱਲਬਾਤ ਕਰਾਂਗੇ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ Mandeep Singh Tut ਦਾ। ਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਧੰਨਵਾਦ ਉਹਨਾਂ ਦਰਸ਼ਕਾਂ ਦਾ ਜੋ ਕਿ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਕਰਦੇ ਆ ਤੇ ਨਾਲ ਨਾਲ ਦਰਸ਼ਕਾਂ ਨੂੰ ਅਪੀਲ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ, ਇਸ ਦੇ ਨਾਲ ਹੀ ਮਨਦੀਪ ਜੀ ਗੱਲ ਕਰਦੇ ਹਾਂ ਜਿਹੜੀਆਂ ਅੱਜ ਵੱਡੀਆਂ ਖਬਰਾਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਸ਼ੋਅ ਦੇ ਵਿੱਚ ਚਰਚਾ ਕਰਾਂਗੇ। ਹੁਣ ਡੋਨਲਡ ਟਰੰਪ ਵੱਲੋਂ ਵੱਡਾ ਐਲਾਨ ਕੀਤਾ ਗਿਆ। ਰਾਸ਼ਟਰਪਤੀ ਟਰੰਪ ਦਾ ਕਹਿਣਾ ਹੈ ਕਿ ਹੁਣ 19 ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਮੁਕੰਮਲ ਤੌਰ ਦੇ ਉੱਪਰ ਰੋਕ ਲਗਾਈ ਜਾ ਰਹੀ ਹੈ। ਕਿਹੜੇ 19 ਦੇਸ਼ ਨੇ, ਉਸ ਦੇ ਉੱਪਰ ਗੱਲਬਾਤ ਕਰਾਂਗੇ, ਜਾਣਕਾਰੀ ਦਵਾਂਗੇ ਤੇ ਨਾਲ ਦੀ ਨਾਲ ਜੋ ਇਸ ਦੇ ਵਿੱਚ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਪਤਾ ਲੱਗਿਆ ਕਿ ਕਿਹੜੇ ਲੋਕਾਂ ਨੂੰ ਹੁਣ ਟਾਰਗੇਟ ਕੀਤਾ ਜਾਏਗਾ, ਕਿਹਨਾਂ ਨੂੰ ਅਮਰੀਕਾ ਚੋਂ ਹਟਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਜੀ ਬਿਲਕੁਲ, ਕੈਨੇਡਾ ਤੋਂ ਵੀ ਅੱਜ ਕਾਫੀ ਅਹਿਮ ਖਬਰਾਂ ਨੇ ਜਿਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਆਪਾਂ ਪਹਿਲਾਂ ਵੀ ਕਈ ਵਾਰ ਇਸ ਪ੍ਰੋਗਰਾਮ 'ਚ ਜਾਣਕਾਰੀ ਦਿੱਤੀ ਹੈ ਕਿ ਕੈਨੇਡਾ ਸਰਕਾਰ ਜਿਹੜੇ ਆਪਣੇ ਕਰਮਚਾਰੀਆਂ ਦੀ ਛਾਂਟੀ ਕਰ ਸਕਦੀ ਹੈ ਤਾਂ ਕਿ ਜਿਹੜਾ ਸਰਕਾਰ ਦਾ ਖਰਚਾ ਘਟਾਇਆ ਜਾ ਸਕੇ। ਸੋ 70,000 ਦੀ ਗੱਲ ਕੀਤੀ ਸੀ, 70,000 ਦੇ ਸੰਬੰਧੀ ਇੱਕ ਖਬਰ ਸਾਹਮਣੇ ਆਈ ਹੈ ਵੀ ਕਿਵੇਂ ਸਰਕਾਰ ਉਹਨਾਂ ਨੂੰ ਜਿਹੜਾ ਆਪਣੇ ਨੌਕਰੀਆਂ ਤੋਂ ਹਟਾਉਣ ਜਾ ਰਹੀ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਇੱਕ ਗਰੋਹ ਫੜ ਹੋਇਆ ਜੀ ਅੰਟਾਰੀਓ ਦੇ ਵਿੱਚ, ਜਿਨ੍ਹਾਂ ਵੱਲੋਂ ਸ਼ਰਾਬ ਚੋਰੀ ਕਰਕੇ ਫਿਰ ਅਗਾਂਹ ਚੋਰੀ ਵੇਚੀ ਜਾਂਦੀ ਸੀ। ਸੋ ਤਕਰੀਬਨ 13 ਕੁ ਲੱਖ ਡਾਲਰ ਦੀ ਚੋਰੀ ਦਾ ਦੋਸ਼ ਪੁਲਿਸ ਨੇ ਲਾਇਆ ਤੇ ਚਾਰਜ ਕੀਤਾ punjabi ਤਿੰਨ ਜਾਣੇ ਨੇ, ਤਿੰਨੇ ਇੱਕੋ ਪਰਿਵਾਰ ਦੇ ਨੇ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਮਾਰਕ ਕਾਰਨੇ ਅਗਲੇ ਹਫਤੇ ਜਿਹੜਾ ਉਹ ਅਮਰੀਕਾ ਜਾ ਸਕਦੇ ਨੇ, ਸ਼ਾਇਦ ਇਸੇ ਹਫਤੇ ਜਾਣਗੇ। ਸੋ ਉਸ ਉੱਤੇ ਗੱਲਬਾਤ ਕਰਾਂਗੇ ਕੀ ਗੱਲਬਾਤ ਹੋ ਸਕਦੀ ਹੈ। ਤੇ ਇੱਕ ਪੰਜਾਬਣ ਕੁੜੀ ਜੋ ਪਿਛਲੇ ਸਾਲ ਲਾਪਤਾ ਹੋਈ ਸੀ, ਉਹਦੀ ਮੌਤ ਦੀ ਪੁਸ਼ਟੀ ਹੁਣ ਹੋਈ ਆ, ਉਸ ਸੰਬੰਧੀ ਵੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਜੀ ਬਿਲਕੁਲ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਰਿਟਾਇਰਮੈਂਟ ਦੀ। ਹੁਣ ਖਬਰ ਆ ਰਹੀ ਹੈ ਕਿ ਕੈਨੇਡਾ ਵੱਲੋਂ ਕਈ ਲੋਕਾਂ ਨੂੰ ਜਿਹੜਾ ਹੈ ਸਮੇਂ ਤੋਂ ਪਹਿਲਾਂ ਰਿਟਾਇਰ ਕੀਤਾ ਜਾਂਦਾ ਹੈ, ਜਾ ਰਿਹਾ ਹੈ। ਮਨਦੀਪ ਜੀ, ਆਮ ਤੌਰ ਦੇ ਉੱਪਰ ਇੱਕ ਉਮਰ ਤੈਅ ਕੀਤੀ ਜਾਂਦੀ ਹੈ ਵੀ ਉਸ ਉਮਰ ਦੇ ਵਿੱਚ ਆ ਕੇ ਜਿਹੜੇ ਲੋਕ ਨੇ ਉਹ ਰਿਟਾਇਰਮੈਂਟ ਲੈ ਸਕਦੇ ਨੇ, ਪਰ ਕੁਝ ਜਿਹੜੇ ਸਰਕਾਰੀ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਹੀ ਰਿਟਾਇਰ ਕਰ ਜਾਣ ਵਾਸਤੇ ਜਾਂ ਫਿਰ ਕਰਨ ਦੇ ਵਾਸਤੇ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ, ਇਸ ਦੇ ਬਾਰੇ ਕੀ ਡਿਟੇਲ ਹੈ?
ਜੀ ਬਿਲਕੁਲ ਇੰਦਰਪ੍ਰੀਤ ਜੀ, ਜਦੋਂ ਮਾਰਕ ਕਾਰਨੇ ਹੁਣੀ ਪ੍ਰਧਾਨ ਮੰਤਰੀ ਬਣੇ ਸੀਗੇ, ਜਦੋਂ ਉਸ ਤੋਂ ਬਾਅਦ ਇਹ ਖਬਰ ਆਉਣੀ ਸ਼ੁਰੂ ਹੋ ਗਈ ਸੀ ਬਾਹਰ ਕਿ ਜਿਹੜੇ ਫੈਡਰਲ ਇਸ ਵਕਤ ਕਰਮਚਾਰੀ ਨੇ ਉਹਨਾਂ ਦੀ ਜਿਹੜੀ ਛਾਂਟੀ ਹੋ ਸਕਦੀ ਆ। ਸੋ ਸਰਕਾਰ ਕਰਨਾ ਕੀ ਚਾਹੁੰਦੀ, ਅਸਲ ਦੇ ਵਿੱਚ ਆਪਣਾ ਖਰਚਾ ਜਿਹੜਾ ਉਹ ਘਟਾਉਣਾ ਚਾਹੁੰਦੀ ਆ, ਜੋ ਸਰਕਾਰ ਦਾ ਤਨਖਾਹਾਂ ਦਾ ਖਰਚਾ ਉਹ ਘਟਾਉਣਾ ਚਾਹੁੰਦੀ ਆ। ਸੋ ਉਦੋਂ ਖਬਰ ਇਹ ਸਾਹਮਣੇ ਆਈ ਸੀ ਕਿ ਤਕਰੀਬਨ 70,000 ਜਿਹੜੇ ਕਰੀਬ ਕਾਮੇ ਨੇ ਜੋ ਇਸ ਵਕਤ ਫੈਡਰਲ ਸਰਕਾਰ ਦੇ ਅੰਦਰ ਕੰਮ ਕਰ ਰਹੇ ਨੇ, ਸਰਕਾਰੀ ਕਰਮਚਾਰੀ ਨੇ ਉਹ ਫੈਡਰਲ ਸਰਕਾਰ ਦੇ, ਉਹਨਾਂ ਦੀ ਜਿਹੜੀ ਛਾਂਟੀ ਉਹ ਹੋ ਸਕਦੀ ਆ। ਤੇ ਉਸ ਤੋਂ ਬਾਅਦ ਲਗਾਤਾਰ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਸੀਗੀਆਂ। ਸੋ ਹੁਣ ਇੱਕ ਜਾਣਕਾਰੀ ਜਿਹੜੀ ਉਹ ਸਾਹਮਣੇ ਆਈ ਹੈ ਕਿ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਉਹ ਕੰਮ ਤੋਂ ਹਟਾ ਸਕਦੀ ਆ।
ਹੁਣ ਜੋ ਜਾਣਕਾਰੀ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਕਾਰ ਨੇ ਜਿਹੜੇ ਉਹ ਚਿੱਠੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਜਾਂ ਸਰਕਾਰ ਨੇ ਇੱਕ ਪਲੈਨਿੰਗ ਵੀ ਬਣਾ ਲਈ ਹੈ ਕਿ 70,000 ਦੇ ਕਰੀਬ, ਤਕਰੀਬਨ 68,000 ਲੋਕਾਂ ਦੇ ਕਰੀਬ ਜਿਹੜੇ ਨੇ ਉਹਨਾਂ ਨੂੰ ਚਿੱਠੀਆਂ ਇਹ ਜਾਣਗੀਆਂ ਜਾਂ ਜਾ ਚੁੱਕੀਆਂ ਨੇ, ਜਿਹਦੇ ਵਿੱਚ ਉਹਨਾਂ ਨੂੰ ਅਰਲੀ ਰਿਟਾਇਰਮੈਂਟ, ਭਾਵ ਕਿ ਸਮੇਂ ਤੋਂ ਪਹਿਲਾਂ ਰਿਟਾਇਰ ਹੋਣ ਦੀ ਜਿਹੜੀ ਪੇਸ਼ਕਸ਼ ਹੈ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਸੰਬੰਧੀ ਇੱਕ ਪੈਨਲਟੀ ਨਹੀਂ ਲੱਗੇਗੀ। ਸੋ ਕਈ ਲੋਕ ਇੱਛੁਕ ਹੁੰਦੇ ਨੇ, ਉਹ ਸਮੇਂ ਤੋਂ ਪਹਿਲਾਂ ਰਿਟਾਇਰ ਹੋਣਾ ਚਾਹੁੰਦੇ ਨੇ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਮਹਿੰਗਾਈ ਬਹੁਤ ਵਧੀ ਹੋਈ ਆ ਤੇ ਜਦੋਂ ਹੋਰ ਕੰਮਕਾਰ ਜਾਂ ਨੌਕਰੀਆਂ ਬਹੁਤ ਔਖੀਆਂ ਲੱਭਦੀਆਂ ਨੇ, ਤਾਂ ਅਜਿਹੇ ਮੌਕੇ 'ਤੇ ਮੈਨੂੰ ਲੱਗਦਾ ਨਹੀਂ ਕਿ ਬਹੁਤੇ ਲੋਕ ਨੌਕਰੀਆਂ ਛੱਡਣੀਆਂ ਚਾਹੁਣਗੇ। ਪਰ ਸਰਕਾਰ ਦੇ ਵੱਲੋਂ ਜਿਹੜਾ ਇਹ ਇੱਕ ਜਿਹੜੀ ਆ ਸਕੀਮ ਜਿਹੜੀ ਤਿਆਰ ਕੀਤੀ ਗਈ ਹੈ ਕਿ ਜਿਹੜੀ ਕੁਝ ਪੈਰਾਮੀਟਰ ਸੈੱਟ ਕੀਤੇ ਗਏ ਨੇ, ਜਿੰਨੇ ਇਸ ਵਕਤ ਫੈਡਰਲ ਕਰਮਚਾਰੀ ਨੇ ਇਹ ਸਾਰਿਆਂ ਦੇ ਲਈ ਨਹੀਂ, ਉਹਦੇ ਵਿੱਚੋਂ ਕੁਝ ਕੁ ਜਿਹੜੇ ਕਰਮਚਾਰੀ ਨੇ ਮੈਨੂੰ ਲੱਗਦਾ ਕਿ ਜੋ ਥੋੜ੍ਹੀ ਜ਼ਿਆਦਾ ਉਮਰ ਦੇ ਹੋਣਗੇ ਜਾਂ ਕੁਝ ਉਹਨਾਂ ਦੀ ਸਰਵਿਸ ਜ਼ਿਆਦਾ ਲੰਬੀ ਹੋ ਗਈ ਹੋਵੇਗੀ ਜਾਂ ਫਿਰ ਉਹ ਜਿਨ੍ਹਾਂ ਦੀ ਲੋੜ ਸਰਕਾਰ ਨੂੰ ਘੱਟ ਹੋਵੇਗੀ, ਕਿਉਂਕਿ ਪਹਿਲਾਂ ਸਰਕਾਰ ਦੇ ਅੰਦਰ ਇੱਕ ਇਹ ਵੀ ਗੱਲ ਚੱਲੀ ਸੀਗੀ ਕਿ ਫਾਈਨੈਂਸ ਮਿਨਿਸਟਰ ਦੇ ਦਫ਼ਤਰ ਦੇ ਵੱਲੋਂ ਚਿੱਠੀਆਂ ਭੇਜੀਆਂ ਗਈਆਂ ਨੇ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਮੰਤਰੀ ਨੇ ਵੀ ਆਪੋ ਆਪਣੇ ਮਹਿਕਮਿਆਂ 'ਚ ਦੇਖੋ ਵੀ ਤੁਸੀਂ ਕਿਵੇਂ ਆਪਣੇ ਮਹਿਕਮੇ 'ਚ 10% ਦੇ ਕਰੀਬ ਜਿਹੜੀ ਛਾਂਟੀ ਉਹ ਮੁਲਾਜ਼ਮਾਂ ਦੀ ਕਰ ਸਕਦੇ ਆ। ਸੋ ਜਾਂ ਫਿਰ ਜਿਨ੍ਹਾਂ ਦੀ ਲੋੜ ਘੱਟ ਹੋਵੇਗੀ ਜਾਂ ਉਹਦੇ ਵਿੱਚ ਜਿਨ੍ਹਾਂ ਦੀ ਨਿਸ਼ਾਨਦੇਹੀ ਹੋਊਗੀ ਜਾਂ ਫਿਰ ਜਿਨ੍ਹਾਂ ਦੀ ਉਮਰ ਜ਼ਿਆਦਾ ਹੋਊਗੀ, ਉਹਨਾਂ ਨੂੰ ਹੋ ਸਕਦਾ ਕਿ ਇਹ ਜਿਹੜੀ ਆਫਰ, ਇਹ ਪੇਸ਼ਕਸ਼ ਦਿੱਤੀ ਜਾ ਸਕਦੀ ਹੈ ਕਿ ਉਹ ਕਿਸ ਤਰੀਕੇ ਨਾਲ ਸਮੇਂ ਤੋਂ ਪਹਿਲਾਂ ਰਿਟਾਇਰ ਹੋ ਸਕਦੇ ਨੇ। ਸੋ ਉਹਦੇ ਵਿੱਚ ਉਹਨਾਂ ਨੂੰ ਜੋ ਇੱਕ ਰਿਟਾਇਰ ਹੋਣ ਤੋਂ ਬਾਅਦ ਇੱਕ ਜੋ ਰਾਸ਼ੀ ਮਿਲਦੀ ਹੁੰਦੀ ਆ ਜਾਂ ਜੋ ਕੋਈ ਪੈਨਸ਼ਨ ਦੀ ਪੈਨਲਟੀ ਹੁੰਦੀ ਆ, ਉਹ ਪੈਨਲਟੀ ਜਿਹੜੀ ਉਹ ਨਹੀਂ ਪਵੇਗੀ। ਹਾਲਾਂਕਿ ਇਹਦੇ ਵਿੱਚ ਇਹ ਹੁਣ ਤੱਕ ਦੱਸਿਆ ਜਾ ਰਿਹਾ ਕਿ ਜਿਹੜੀਆਂ ਸਾਰੀਆਂ ਡਿਟੇਲਸ ਨੇ ਉਹ ਪੂਰੀਆਂ ਹਾਲੇ ਤੱਕ ਜਾਰੀ ਨਹੀਂ ਹੋਈਆਂ ਨੇ, ਪਰ ਜਿਹੜੇ ਪੈਰਾਮੀਟਰਸ ਕੁਝ ਜ਼ਰੂਰ ਰੱਖੇ ਗਏ ਨੇ। ਸੋ ਉਹਦੇ ਵਿੱਚ ਇਹ ਸਾਰੇ ਕਰਮਚਾਰੀ ਨਹੀਂ, ਜਿਹੜੇ ਉਹਦੇ ਵਿੱਚ ਤਕਰੀਬਨ ਇਹਨਾਂ ਨੇ 60 ਤੋਂ 70,000 ਜਾਂ 68,000 ਦੇ ਕਰੀਬ ਤਾਂ ਲੋਕ ਇਹਨਾਂ ਦੀ ਗਿਣਤੀ ਕੀਤੀ ਹੋਈ ਵੀ ਇੰਨੇ ਕੁ ਨੂੰ ਆਪਾਂ ਸਰਕਾਰ ਦੇ ਗਲੋਂ ਲਾਹੁਣਾ ਆ, ਉਹਨਾਂ ਦਾ ਖਰਚਾ ਘਟਾਉਣਾ ਆ, ਜਿਸ ਕਰਕੇ ਉਹਨਾਂ ਨੂੰ ਅਰਲੀ ਰਿਟਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹਦੇ ਸੰਬੰਧੀ ਹੁਣ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਵਿਚਾਰ ਜਿਹੜੇ ਉਹ ਆ ਰਹੇ ਨੇ। ਹਾਲਾਂਕਿ ਜਦ ਤੱਕ ਸਰਕਾਰ ਪੂਰੀਆਂ ਡਿਟੇਲਸ ਜਾਰੀ ਨਹੀਂ ਕਰਦੀ, ਉਦੋਂ ਤੱਕ ਹਾਲੇ ਕੁਝ ਵੀ ਕਹਿਣਾ ਉਹ ਕਾਫੀ ਅਸੀਂ ਕਹਿ ਸਕਦੇ ਹਾਂ ਕਿ ਮੁਨਾਸਬ ਨਹੀਂ। ਪਰ ਜਿਹੜੀਆਂ ਵੱਖ-ਵੱਖ ਯੂਨੀਅਨਸ ਨੇ ਉਹਨਾਂ ਦੇ ਵੱਲੋਂ ਇਸ ਵਕਤ ਕੁਝ ਜਿਹੜੇ ਪ੍ਰਤੀਕਰਮ ਨੇ ਉਹ ਸਾਹਮਣੇ ਆਏ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰ ਇਸ ਵਕਤ ਜੋ ਆਪਣਾ ਜੋ ਇੱਕ ਐਗਰੀਮੈਂਟ ਹੁੰਦਾ ਜੋ ਮੁਲਾਜ਼ਮਾਂ ਤੇ ਸਰਕਾਰ ਦੇ ਵਿੱਚ ਜਦੋਂ ਨੌਕਰੀ ਕਰਦੇ ਨੇ, ਉਹ ਕਹਿੰਦੇ ਵੀ ਉਹਨੂੰ ਬਾਈਪਾਸ ਕਰਨਾ ਚਾਹੁੰਦੀ ਆ। ਹਾਲਾਂਕਿ ਉਹ ਕਹਿੰਦੇ ਵੀ ਜਦ ਤੱਕ ਸਰਕਾਰ ਪੂਰੀਆਂ ਡਿਟੇਲਸ ਜਾਰੀ ਨਹੀਂ ਕਰਦੀ, ਉਦੋਂ ਤੱਕ ਅਸੀਂ ਪੂਰੇ ਤਰੀਕੇ ਨਾਲ ਇਸ ਉੱਤੇ ਆਪਣੀ ਰਾਏ ਨਹੀਂ ਰੱਖਾਂਗੇ, ਪਹਿਲਾਂ ਪੂਰੀਆਂ ਡਿਟੇਲਸ ਸਾਹਮਣੇ ਆ ਜਾਣ। ਪਰ ਇਹ ਜਾਣਕਾਰੀ ਸਾਹਮਣੇ ਆ ਚੁੱਕੀ ਆ ਵੀ ਇਸ ਤਰੀਕੇ ਦੇ ਨਾਲ ਸਰਕਾਰ ਤਕਰੀਬਨ 70,000 ਦੇ ਕਰੀਬ ਜਿਹੜੇ ਕਾਮੇ ਨੇ ਆਪਣੇ ਫੈਡਰਲ ਕਰਮਚਾਰੀ, ਉਹਨਾਂ ਨੂੰ ਅਰਲੀ ਰਿਟਾਇਰ ਜਿਹੜਾ ਉਹ ਕਰ ਸਕਦੀ ਹੈ, ਜੋ ਕਿ ਕਾਫੀ ਇੱਕ ਅਹਿਮ ਖਬਰ ਹੈ ਤੇ ਇੱਕ ਕਾਫੀ ਵੱਡਾ ਨੰਬਰ ਵੀ ਆ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਇੰਦਰਪ੍ਰੀਤ ਜੀ, ਅਮਰੀਕਾ ਦੀ ਜੋ ਇੱਕ ਬਹੁਤ ਖਾਸ ਖਬਰ ਆ ਰਹੀ ਆ, ਜੋ ਵਾਸ਼ਿੰਗਟਨ ਦੇ ਵਿੱਚ ਘਟਨਾ ਵਾਪਰੀ ਸੀਗੀ ਉਹਨੂੰ ਲੈ ਕੇ।
ਬਹੁਤ ਜ਼ਿਆਦਾ ਪ੍ਰਤੀਕਰਮ ਜਿਹੜਾ ਆਇਆ ਉਸ ਮਾਮਲੇ ਤੇ ਹੁਣ ਜਿਹੜੇ ਟਰੰਪ ਨੇ ਉਹ ਕਾਫੀ ਇਸ ਵਕਤ ਤਰ੍ਹਾਂ ਦੇ immigration ਦੇ ਖਿਲਾਫ ਜਾਂ ਹੋਰ ਕਈ ਤਰੀਕਿਆਂ ਦੇ ਜਿਹੜੇ ਕਾਫੀ ਕਦਮ ਲੈ ਚੁੱਕੇ ਨੇ, ਜਿਹਦੇ ਵਿੱਚ ਉਹਨਾਂ ਨੇ ਕੁਝ ਜਿਹੜੀਆਂ ਫਾਈਲਾਂ ਸੀਗੀਆਂ, ਮੈਨੂੰ ਲੱਗਦਾ ਸੀਗਾ ਕਿ ਅਸਾਈਲਮ ਦੀਆਂ, ਉਹ ਵੀ ਉਹਨਾਂ ਨੇ ਰੋਕ ਦਿੱਤੀਆਂ ਸੀਗੀਆਂ। ਤੇ ਹੁਣ ਇੱਕ ਵੱਡਾ ਕਦਮ ਉਹਨਾਂ ਨੇ ਇਹ ਚੁੱਕਿਆ ਵੀ 19 ਮੁਲਕਾਂ ਤੇ ਜਿਹੜੇ ਵੀਜ਼ੇ ਨੇ ਉਹ ਜਿਹੜੀ ਜਾਂ ਉਹਨਾਂ ਦੇ ਲੋਕਾਂ ਦੇ ਵੀਜ਼ੇ ਨੇ ਉਹ ਰੋਕ ਦਿੱਤੇ ਨੇ। ਸੋ ਇਹ ਦੱਸਿਓ ਕੀ ਜਾਣਕਾਰੀ ਹੈ?
ਜੀ ਬਿਲਕੁਲ ਮਨਦੀਪ ਜੀ, ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਹੀ ਅਸੀਂ ਜ਼ਿਕਰ ਕੀਤਾ ਸੀ ਕਿ immigration ਦੇ ਸੰਬੰਧ ਦੇ ਵਿੱਚ ਹੁਣ ਵੱਡਾ ਐਲਾਨ ਹੋਣ ਵਾਲਾ ਹੈ। ਇਹ ਸੰਕੇਤ ਜਿਹੜੇ ਸੀ ਉਹ ਸਰਕਾਰ ਵੱਲੋਂ ਦਿੱਤੇ ਗਏ ਤੇ ਅੱਜ ਖਬਰ ਸਾਹਮਣੇ ਆ ਗਈ ਹੈ ਜਿੱਥੇ 19 ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਮੁਕੰਮਲ ਰੋਕ ਲਗਾਉਣ ਦਾ ਐਲਾਨ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਦੇ ਇਹ ਜਿਹੜੇ ਦੇਸ਼ਾਂ ਤੋਂ ਆਏ ਹੋਏ ਲੋਕਾਂ ਦੀ ਗ੍ਰੀਨ ਕਾਰਡ ਦੀਆਂ ਜਿਹੜੀਆਂ ਅਰਜ਼ੀਆਂ ਸੀ ਉਹਨਾਂ ਦੇ ਉੱਪਰ ਵੀ ਜਿਹੜਾ ਇਸ ਦਾ ਅਸਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਮੰਗਲਵਾਰ ਵਾਲੇ ਦਿਨ ਜਿਹੜਾ ਹੈ ਉਹ ਰਾਸ਼ਟਰਪਤੀ ਟਰੰਪ ਵੱਲੋਂ ਇਹ ਐਲਾਨ ਕੀਤਾ ਗਿਆ, ਜਿੱਥੇ ਉਹ ਕਹਿੰਦੇ ਕਿ ਸਾਰੀਆਂ ਜਿਹੜੀਆਂ immigration ਦੀਆਂ ਅਰਜ਼ੀਆਂ ਨੇ, ਜਿਸ ਦੇ ਵਿੱਚ ਗ੍ਰੀਨ ਕਾਰਡ ਅਤੇ US citizenship processing ਦਾ ਜ਼ਿਕਰ ਕੀਤਾ ਗਿਆ, ਉਹ ਕਹਿੰਦੇ ਵੀ 19 ਦੇਸ਼ਾਂ ਤੋਂ, 19 ਜਿਹੜੇ ਯੂਰਪੀਅਨ ਦੇਸ਼ ਨੇ ਉੱਥੋਂ ਆਉਣ ਵਾਲੇ ਲੋਕਾਂ ਦੇ ਵਾਸਤੇ ਇਸ ਦੇ ਉੱਪਰ ਰੋਕ ਲਗਾਈ ਜਾ ਰਹੀ ਹੈ। ਭਾਵ ਕਿ ਉਹਨਾਂ ਨੂੰ ਹੁਣ ਗ੍ਰੀਨ ਕਾਰਡ ਜਾਂ ਫਿਰ ਉਹਨਾਂ ਦੀ ਸਿਟੀਜ਼ਨਸ਼ਿਪ ਦੀਆਂ ਜਿਹੜੀਆਂ ਅਰਜ਼ੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤੇ ਨਾਲ ਦੀ ਨਾਲ ਜਿਹੜੇ ਇਹ 19 ਦੇਸ਼ ਨੇ ਉਹਨਾਂ ਦਾ ਨਾਮ ਵੀ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ Afghanistan, Burma, Chad, Republic of Congo, Guinea, Haiti, Iran, Libya, Somalia, Sudan ਤੇ ਯਮਨ ਵਰਗੇ ਦੇਸ਼ ਸ਼ਾਮਿਲ ਕੀਤੇ ਗਏ ਨੇ। ਜਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਜਿਹੜੇ ਦੇਸ਼ਾਂ ਦੇ ਨਾਲ ਨਹੀਂ ਬਣਦੀ ਉਹਨਾਂ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਰੋਕ ਲਗਾਈ ਗਈ ਹੈ, ਕਿਉਂਕਿ ਇਹ ਵੀ ਐਲਾਨ ਕੀਤਾ ਗਿਆ ਸੀ ਸ਼ੂਟਿੰਗ ਹੋਣ ਤੋਂ ਬਾਅਦ ਵੀ ਜਿਹੜੀਆਂ ਥਰਡ ਵਰਲਡ ਕੰਟਰੀ ਨੇ ਉੱਥੋਂ ਆਉਣ ਵਾਲੇ ਲੋਕਾਂ ਦੇ ਖਿਲਾਫ ਜਿਹੜੀ ਹੈ ਉਹ ਸਖਤੀ ਕੀਤੀ ਜਾ ਸਕਦੀ ਹੈ ਤੇ ਉਸ ਦੇ ਨਤੀਜੇ ਜਿਹੜੇ ਨੇ ਇਸ ਵੇਲੇ ਦੇਖਣ ਨੂੰ ਵੀ ਮਿਲ ਰਹੇ ਨੇ। ਇਸ ਵੇਲੇ ਕੁੱਲ ਮਿਲਾ ਕੇ immigration ਦੇ ਉੱਪਰ ਸਖਤੀ ਹੈ। ਬਹੁਤ ਸਾਰੀ ਜਿਹੜੀਆਂ ਐਪਲੀਕੇਸ਼ਨਸ ਨੇ ਪ੍ਰੋਸੈਸਿੰਗ ਉਹਨਾਂ ਦੀ ਰੋਕੀ ਜਾ ਰਹੀ ਹੈ, ਉਹਨਾਂ ਦੇ ਉੱਪਰ ਜਿਹੜਾ ਜਾਂ ਫਿਰ ਉਸ ਨੂੰ ਡਿਲੇ ਕੀਤਾ ਜਾ ਰਿਹਾ ਹੈ। ਹੋਰ ਵੀ ਕਈ ਵੀਜ਼ਾਸ ਦੇ ਉੱਪਰ ਜਿਹੜਾ ਅਸੀਂ ਦੇਖਿਆ ਕਿ ਪਿਛਲੇ ਕੁਝ ਸਮੇਂ ਦੌਰਾਨ ਉਹਨਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਤੇ ਹੁਣ 19 ਜਿਹੜੇ ਯੂਰਪ ਦੇ ਦੇਸ਼ਾਂ ਦੇ ਉੱਪਰ ਇੱਕਦਮ ਰੋਕ ਲਗਾ ਦੇਣੀ, ਇਹ ਵੀ ਇੱਕ ਵੱਡਾ ਇਸ ਨੂੰ ਕਦਮ ਸਰਕਾਰ ਦਾ ਅਸੀਂ ਮੰਨ ਸਕਦੇ ਹਾਂ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅਰਜ਼ੀਆਂ ਵੀ ਲੱਗੀਆਂ ਹੋਣਗੀਆਂ ਉਹਨਾਂ ਨੂੰ ਵੀ ਹੁਣ ਰੋਕਿਆ ਜਾ ਰਿਹਾ ਹੈ। ਸੋ ਜਿਨ੍ਹਾਂ ਦੀਆਂ ਅਰਜ਼ੀਆਂ ਪ੍ਰੋਸੈਸਿੰਗ ਦੇ ਵਿੱਚ ਸੀ ਉਹਨਾਂ ਨੂੰ ਵੀ ਇਹ ਵੱਡਾ ਜਿਹੜਾ ਹੈ ਉਹ ਝਟਕਾ ਲੱਗਾ ਹੈ, ਜਿੱਥੇ ਸਰਕਾਰ ਵੱਲੋਂ ਜਿਹੜਾ ਐਲਾਨ ਕਰ ਦਿੱਤਾ ਗਿਆ, ਉਹਨਾਂ ਵੱਲੋਂ ਇੱਕਦਮ ਰੋਕ ਲਗਾਉਣ ਦੇ ਬਾਰੇ ਜੋ ਇਹ ਕਹਿ ਦਿੱਤਾ ਗਿਆ। ਸੋ ਮਨਦੀਪ ਜੀ, ਜਿੱਥੇ immigration ਦੀ ਸਖਤੀ ਅਮਰੀਕਾ ਦੇ ਅੰਦਰ ਦੇਖਣ ਨੂੰ ਮਿਲ ਰਹੀ ਹੈ, ਉਧਰ ਦੂਜੇ ਪਾਸੇ ਅਮਰੀਕਾ ਵਿੱਚ ਆਉਣ ਵਾਲੇ ਲੋਕਾਂ ਦੇ ਉੱਪਰ ਵੀ ਜਿਹੜੀ ਇਸ ਦੀ ਸਖਤੀ ਇਸ ਵੇਲੇ ਦੇਖਣ ਨੂੰ ਮਿਲ ਰਹੀ ਹੈ। ਸੋ ਰਾਸ਼ਟਰਪਤੀ ਟਰੰਪ ਦੇ ਇਸ ਫੈਸਲੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇਖਿਆ ਜਾਂਦਾ ਹੈ, ਇਸ ਨੂੰ ਲੈ ਕੇ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ, ਇਸ ਦੇ ਉੱਪਰ ਵੀ ਸਾਡੀਆਂ ਨਜ਼ਰਾਂ ਬਣੀਆਂ ਰਹਿਣਗੀਆਂ, ਪਰ ਇਸ ਨੂੰ ਇੱਕ ਵੱਡਾ ਕਦਮ ਜਿਹੜਾ ਮੰਨਿਆ ਜਾ ਰਿਹਾ ਹੈ।
ਜੀ ਬਿਲਕੁਲ, ਇਸ ਵਕਤ ਇਹ ਜਿਹੜਾ ਕਾਫੀ ਅਸੀਂ ਦੇਖ ਸਕਦੇ ਹਾਂ ਕਿ ਵੱਡਾ ਕਦਮ ਹੈ, ਕਿਉਂਕਿ ਇਸ ਤਰੀਕੇ ਨਾਲ ਹਾਲਾਂਕਿ ਇਹਦੇ ਵਿੱਚ ਕੋਈ ਪ੍ਰਮੁੱਖ ਉਹਨਾਂ ਮੁਲਕਾਂ ਦੇ ਨਾਮ ਸ਼ਾਮਲ ਨਹੀਂ, ਕਿਉਂਕਿ ਈਰਾਨ ਨਾਲ ਵੈਸੇ ਹੀ ਮੈਨੂੰ ਲੱਗਦਾ ਕਿ ਵਿਗੜੀ ਹੋਈ ਹੈ, ਜਿਹਦੇ ਵਿੱਚ ਨਾਂ ਸ਼ਾਮਲ ਕੀਤਾ ਗਿਆ। ਅਫਗਾਨਿਸਤਾਨ ਤੋਂ ਵੀ ਖਾਸ ਵੀਜ਼ੇ ਜਾਰੀ ਨਹੀਂ ਕੀਤੇ ਜਾਂਦੇ, ਜਾਂ ਹੈਤੀ ਵਰਗੇ ਮੁਲਕਾਂ ਨਾਲ ਵੈਸੇ ਸੰਬੰਧ ਅਮਰੀਕਾ ਦੇ ਬਹੁਤੇ ਕੋਈ ਚੰਗੇ ਨਹੀਂ। ਸੋ ਉਹ ਸਾਰੇ ਮੁਲਕਾਂ ਨੂੰ ਇਸ ਸੂਚੀ ਦੇ ਵਿੱਚ ਅਮਰੀਕਾ ਦੇ ਵੱਲੋਂ ਪਾਇਆ ਗਿਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ ਇਹੋ ਜਿਹੇ ਹੋਰ ਫੈਸਲੇ ਜਿਹੜੇ ਹੁੰਦੇ ਨੇ।
ਜੀ ਬਿਲਕੁਲ। ਇਸ ਤੋਂ ਬਾਅਦ ਮਨਦੀਪ ਜੀ, ਇੱਕ ਖਬਰ ਦਾ ਜ਼ਿਕਰ ਕਰਦੇ ਹਾਂ, ਉਸ ਨੂੰ ਥੋੜ੍ਹੀ ਜਿਹੀ ਹੈਰਾਨ ਕਰਨ ਵਾਲੀ ਵੀ ਕਹਿ ਸਕਦੇ ਹਾਂ। ਵੈਸੇ ਤਾਂ ਆਮ ਤੌਰ ਦੇ ਉੱਪਰ ਅਸੀਂ ਪਰਿਵਾਰ ਦੀ ਏਕਤਾ ਦੀ ਗੱਲ ਕਰਦੇ ਹਾਂ ਵੀ ਪਰਿਵਾਰ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ, ਪਰ ਇਹ ਬੜੀ ਅਜੀਬ ਤਰੀਕੇ ਦੀ ਏਕਤਾ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਫੈਮਿਲੀ ਜਿਹੜੀ ਸੀ ਉਹਨਾਂ ਵੱਲੋਂ ਸ਼ਰਾਬ ਚੋਰੀ ਕੀਤੀ ਜਾ ਰਹੀ ਸੀ। ਕੈਨੇਡਾ ਦੇ ਵਿੱਚ ਵੱਡੀ ਸ਼ਰਾਬ ਦੀ ਚੋਰੀ ਕੀਤੀ ਗਈ ਹੈ। ਇਹ ਵੀ ਨਹੀਂ ਵੀ ਥੋੜ੍ਹੀਆਂ ਜਿਹੜੀਆਂ ਬੋਤਲਾਂ ਚੱਕੀਆਂ ਗਈਆਂ ਹੋਣ, ਚੋਰੀ ਕਰਕੇ ਉਸ ਨੂੰ ਅੱਗੇ ਵੇਚਿਆ ਜਾ ਰਿਹਾ ਸੀ। ਪੰਜਾਬੀਆਂ ਦਾ ਇਸ ਦੇ ਵਿੱਚ ਨਾਮ ਸਾਹਮਣੇ ਆਇਆ, ਸੋ ਇਸ ਦੇ ਬਾਰੇ ਕੀ ਡਿਟੇਲ ਹੈ?
ਬਿਲਕੁਲ ਜੀ, ਇਹ ਮਾਮਲਾ ਸ਼ਰਾਬ ਦੀ ਤਸਕਰੀ ਨਾਲ ਸੰਬੰਧਿਤ ਹੈ ਜੀ, ਕਿ ਚੋਰੀ ਦੀ ਸ਼ਰਾਬ ਅੱਗੇ ਜਿਹੜੀ ਜਾ ਕੇ ਵੇਚੀ ਜਾਂਦੀ ਸੀਗੀ ਸਸਤੇ ਭਾਅ ਦੇ ਉੱਤੇ। ਸੋ ਉਸ ਨਾਲ ਸੰਬੰਧਿਤ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਆ। ਸੋ ਇਸ ਸੰਬੰਧੀ ਜੋ ਜਾਣਕਾਰੀ ਅੰਟਾਰੀਓ ਤੋਂ ਸਾਹਮਣੇ ਆਈ ਵੀ 21 ਪਰਿਵਾਰ ਨਾਲ ਸੰਬੰਧਿਤ ਜਿਹੜੇ ਲੋਕਾਂ ਨੂੰ ਇਸ ਮਾਮਲੇ 'ਚ ਚਾਰਜ ਕੀਤਾ ਗਿਆ। ਸੋ ਹਾਲਟਨ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਖਾਸ ਤੌਰ ਤੇ ਜਿਹੜਾ ਅੰਟਾਰੀਓ ਦਾ Liquor Control Board of Ontario ਆ, ਜਿਹਨੂੰ ਸ਼ਾਰਟ ਭਾਸ਼ਾ ਦੇ ਵਿੱਚ LCBO ਵੀ ਕਹਿ ਦਿੰਦੇ ਆ, ਤੇ ਇਸ ਦੇ ਨਾਲ ਹੀ ਟੋਰਾਂਟੋ ਪੁਲਿਸ ਦੀ ਮਦਦ ਲੈ ਕੇ GTA ਖੇਤਰ ਦੇ ਵਿੱਚ ਇੱਕ ਵੱਡਾ ਅਜਿਹਾ ਗਰੋਹ ਜਿਹੜਾ ਉਹਦਾ ਪਰਦਾਫਾਸ਼ ਕੀਤਾ, ਜੋ ਕਿ ਸ਼ਰਾਬ ਦੀ ਨਜਾਇਜ਼ ਤਰੀਕੇ ਨਾਲ ਤਸਕਰੀ ਜਿਹੜੀ ਉਹ ਕਰਦਾ ਸੀਗਾ। ਸੋ ਪੁਲਿਸ ਨੇ ਦੋਸ਼ ਲਾਇਆ ਕਿ ਇਹਨਾਂ ਨੇ ਘੱਟੋ ਘੱਟ 1.3 ਮਿਲੀਅਨ, ਭਾਵ ਕਿ 13 ਕੁ ਲੱਖ ਡਾਲਰ ਦੀ ਜਿਹੜੀ ਸ਼ਰਾਬ ਆ ਉਹ ਹੁਣ ਤੱਕ ਚੋਰੀ ਕਰਕੇ ਵੇਚੀ ਆ, ਜਿਸ ਦੇ ਚਾਰਜ ਇਹਨਾਂ ਦੇ ਉੱਤੇ ਲਾਏ ਗਏ ਨੇ। ਸੋ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਆ ਕਿ ਨਾਰਥ ਯਾਰਕ ਦੇ ਪਰਮਿੰਦਰ ਸੰਧੂ, ਜਿਨ੍ਹਾਂ ਦੀ ਉਮਰ 52 ਸਾਲ ਆ, ਉਹਨਾਂ ਨੂੰ ਇਸ ਮਾਮਲੇ ਵਿੱਚ ਚਾਰਜ ਕੀਤਾ ਗਿਆ, ਜਿਨ੍ਹਾਂ ਤੇ 4 ਚਾਰਜ ਲੱਗੇ ਨੇ। ਇਹੀ ਚਾਰ ਚਾਰਜ ਉਹਨਾਂ ਦੇ ਜੋ ਪਤਨੀ ਦੱਸੀ ਜਾ ਰਹੀ ਹੈ ਰਜਿੰਦਰ ਸੰਧੂ, ਫੀਮੇਲ, 56 ਸਾਲ ਉਹਨਾਂ ਦੀ ਉਮਰ ਆ, ਨਾਰਥ ਯਾਰਕ ਤੇ ਰਹਿਣ ਵਾਲੇ ਆ। ਤੇ ਫਿਰ ਉਹਨਾਂ ਦੇ ਅੱਗੇ ਜਿਹੜੇ ਇੱਕ ਹੋਰ ਪਰਿਵਾਰਕ ਮੈਂਬਰ ਨਵਦੀਪ ਸਿੱਧੂ, ਜਿਨ੍ਹਾਂ ਦੀ ਉਮਰ 25 ਸਾਲ ਦੱਸੀ ਜਾ ਰਹੀ ਆ, ਉਹਨਾਂ ਉੱਤੇ ਸਾਰੇ ਚਾਰਜ ਜਿਹੜੇ ਉਹ ਲੱਗੇ ਨੇ। ਸੋ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਨਾਰਥ ਯਾਰਕ ਦੇ ਵਿੱਚ ਇੱਕ ਘਰ ਸੀਗਾ ਜਿਹਦੇ ਵਿੱਚ ਜਿਹੜੀ ਚੋਰੀ ਦੀ ਸ਼ਰਾਬ ਉਹ ਲਿਆਂਦੀ ਜਾਂਦੀ ਸੀ। ਸੋ ਇਹਦੇ ਸੰਬੰਧੀ ਹਲੇ ਕੋਈ ਬਹੁਤੀ ਜਾਣਕਾਰੀ ਮਿਲੀ ਹੈ ਕਿ ਚੋਰੀ ਕਰਦਾ ਕੌਣ ਸੀਗਾ। ਹਾਲਾਂਕਿ ਇਹ ਕਾਫੀ ਗਰੋਹ ਜੋ ਹੁਣ ਤੱਕ ਪੁਲਿਸ ਨੇ ਦੱਸਿਆ ਕਿ ਆਪਸ ਦੇ ਵਿੱਚ ਜੁੜੇ ਹੋਏ ਸੀਗੇ। ਸੋ ਸ਼ਰਾਬ ਜਿਹੜੀ ਚੋਰੀ ਕਰਕੇ ਇੱਥੇ ਲਿਆਉਂਦੇ ਸੀਗੇ ਤੇ ਇੱਥੋਂ ਫਿਰ ਇਹ ਸ਼ਰਾਬ ਜਿਹੜੀ ਆ ਉਹ ਜੋ ਠੇਕੇ ਤੇ ਸ਼ਰਾਬ ਮਿਲਦੀ ਆ ਜਾਂ ਅਸੀਂ ਲਿਕਰ ਸਟੋਰ ਤੇ ਕਹਿ ਦਿੰਦੇ ਆ, ਉਹਦੇ ਨਾਲੋਂ ਸਸਤੀ ਜਿਹੜੀ ਅੱਗੇ ਜਿਹੜੀ ਆ ਫਿਰ ਆਪਣੇ ਉਹ ਲਿੰਕਸ ਦੇ ਰਾਹੀਂ ਅੱਗੇ ਜਾ ਕੇ ਵੇਚਦੇ ਸੀਗੇ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਹੁਣ ਤੱਕ 1.3 ਮਿਲੀਅਨ ਦੇ ਹਿਸਾਬ ਨਾਲ ਪੁਲਿਸ ਜਿਹੜੀ ਉਹ ਜਾਂਚ ਕਰ ਰਹੀ ਹੈ, ਜੋ ਪੁਲਿਸ ਦੋਸ਼ ਲਾ ਰਹੀ ਹੈ। ਸੋ ਚਾਰਜ ਇਹਨਾਂ ਤੇ ਲੱਗ ਚੁੱਕੇ ਨੇ, ਇਹਨਾਂ ਨੂੰ ਜਿਹੜਾ ਉਹ ਕਸਟਡੀ ਵਿੱਚੋਂ ਹਿਰਾਸਤ ਚੋਂ ਰਿਹਾਅ ਕਰ ਦਿੱਤਾ ਗਿਆ, ਜ਼ਮਾਨਤ ਇਹਨਾਂ ਦੀ ਹੋ ਚੁੱਕੀ ਹੈ ਤੇ ਅੱਗੇ ਹੁਣ ਕੋਰਟ 'ਚ ਪੇਸ਼ੀ ਹੋਊਗੀ। ਸੋ ਅਦਾਲਤ ਦੇ ਵਿੱਚ ਇਹਨਾਂ ਦੋਸ਼ਾਂ ਨੂੰ ਜਿਹੜਾ ਸਾਬਤ ਕਰਨਾ ਉਹ ਪੁਲਿਸ ਦੇ ਲਈ ਬਾਕੀ ਆ।
ਹਾਲਾਂਕਿ ਅਸੀਂ ਕਾਫੀ ਹੁਣ ਤੱਕ ਇਸ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਕਈ ਵਾਰ ਜੋ ਖਬਰਾਂ ਆਉਂਦੀਆਂ ਸੀਗੀਆਂ ਤਾਂ ਚਰਚਾ ਕਰਦੇ ਰਹੇ ਹਾਂ ਵੀ ਕਿਵੇਂ ਕੋਈ ਲਿਕਰ ਸਟੋਰ ਦੇ ਵਿੱਚ ਵੜ ਕੇ ਤੇ 5-7 ਬੋਤਲਾਂ ਝੋਲੇ 'ਚ ਪਾ ਕੇ ਜਾਂ ਬੋਰੇ 'ਚ ਪਾ ਕੇ ਕਿਵੇਂ ਲੋਕ ਭੱਜਣ ਦੀ ਕੋਸ਼ਿਸ਼ ਕਰਦੇ ਸੀ। ਉੱਦਾਂ ਦੇ ਮਾਮਲੇ ਤਾਂ ਆਪਾਂ ਹੁਣ ਤੱਕ ਕਾਫੀ ਖਬਰਾਂ ਕੀਤੀਆਂ ਨੇ, ਪਰ ਇਹ ਆਪਣੇ ਤਰ੍ਹਾਂ ਦੀ ਇੱਕ ਪਹਿਲੀ ਖਬਰ ਹੈ ਜਿਹਦੇ ਵਿੱਚ ਇੱਕ ਪਰਿਵਾਰ ਸ਼ਾਮਲ ਆ ਤੇ ਨਾਲ ਦੀ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਤਸਕਰੀ ਜਿਹੜੀ ਚਰਚਾ ਉਹ ਚੱਲ ਰਹੀ ਆ, ਜਿਸ ਤੇ ਪੁਲਿਸ ਨੇ ਇਹਨਾਂ ਉੱਤੇ ਦੋਸ਼ ਲਾਏ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਜਾਣਕਾਰੀ ਸਾਹਮਣੇ ਆਉਂਦੀ ਆ, ਕਿਉਂਕਿ ਇਸ ਦੇ ਨਾਲ ਕਾਫੀ ਜਿਹੜਾ ਗਰੋਹ ਸੀ ਉਹ ਮਿਲਿਆ ਸੀਗਾ। ਸੋ ਜਦੋਂ ਇਸ ਘਰ ਦੇ ਉੱਤੇ ਛਾਪੇਮਾਰੀ ਹੋਈ ਆ ਤਾਂ ਇੱਕ ਤਸਵੀਰ ਜਾਰੀ ਕੀਤੀ ਆ ਤੇ ਸੋ ਕਾਫੀ ਜਿਹੜੀ ਬ੍ਰਾਂਡਡ ਸ਼ਰਾਬ ਹੈ ਉਹਦੀਆਂ ਬੋਤਲਾਂ ਜੋ 150 ਦੇ ਕਰੀਬ ਦੱਸੀਆਂ ਜਾ ਰਹੀਆਂ ਨੇ ਉਹ ਬਰਾਮਦ ਵੀ ਹੋਈਆਂ ਨੇ ਤੇ ਬਾਕੀ ਕੈਸ਼ ਜਿਹੜਾ ਸੀਗਾ ਉਹ ਵੀ ਬਰਾਮਦ ਹੋਇਆ, ਕੈਸ਼ ਵੀ ਕਾਫੀ ਗਿਣਤੀ 'ਚ ਸੀਗਾ। ਸੋ ਇਹ ਜਿਹੜੀ ਚਰਚਾ ਹੁਣ ਇਸ ਵਕਤ ਇਹ ਚੱਲ ਰਹੀ ਹੈ ਇਸ ਦੀ ਪੂਰੀ ਕੈਨੇਡਾ ਦੇ ਵਿੱਚ, ਖਾਸ ਤੌਰ ਤੇ ਅੰਟਾਰੀਓ ਦੇ ਵਿੱਚ। ਸੋ ਅੱਗੇ ਦੇਖਦੇ ਹਾਂ ਇਸ ਸੰਬੰਧੀ ਹੋਰ ਕੀ ਜਿਹੜੀ ਜਾਣਕਾਰੀ ਉਹ ਨਿਕਲ ਕੇ ਸਾਹਮਣੇ ਆਉਂਦੀ ਆ। ਸੋ ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਆਪਾਂ ਗੱਲਬਾਤ ਇੱਕ ਵਾਰੀ ਫੇਰ ਕਰਦੇ ਹਾਂ। ਪਿਛਲੇ ਦਿਨੀ ਖਬਰਾਂ ਕੁਝ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ ਜਿਹਦੇ ਵਿੱਚ ਖਾਸ ਮੁਲਕ ਦੇ ਲੋਕਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਅਮਰੀਕਾ ਦੇ ਵਿੱਚ, ਜਿਨ੍ਹਾਂ ਨੇ ਕੋਵਿਡ ਦੇ ਦੌਰਾਨ ਜੋ ਦੋਸ਼ ਲਾਏ ਸੀਗੇ ਖਾਸ ਤੌਰ ਤੇ ਵਾਈਟ ਹਾਊਸ ਨੇ ਕਿ ਉਹਨਾਂ ਨੇ ਕਾਫੀ ਸਿਸਟਮ ਨੂੰ ਜਿਹੜਾ ਸੀ ਉਹ ਅਸੀਂ ਕਹਿ ਸਕਦੇ ਹਾਂ ਕਿ ਐਕਸਪਲੋਇਟ ਕੀਤਾ ਉਹਨਾਂ ਨੇ। ਉਹਨਾਂ ਨੇ ਜਿਹੜਾ ਸੀ ਗਲਤ ਤਰੀਕੇ ਨਾਲ ਜਿਹੜਾ ਸੀ ਸਰਕਾਰ ਤੋਂ ਗ੍ਰਾਂਟਾਂ ਲੈ ਕੇ ਜਾਂ ਪੈਸੇ ਲੈ ਕੇ ਆਪਣੇ ਜਿਹੜੇ ਨਿੱਜੀ ਹਿੱਤਾਂ ਲਈ ਜਾਂ ਕਿਸੇ ਖਾਸ ਹੋਰ ਮਕਸਦ ਲਈ ਵਰਤੇ ਸੀਗੇ, ਪਰ ਉਹ ਕੁਝ ਸਰਕਾਰ ਨੂੰ ਕੁਝ ਹੋਰ ਕਹਿ ਕੇ ਲੈ ਗਏ ਸੀਗੇ। ਸੋ ਗੱਲ ਮੈਂ ਸੋਮਾਲੀਅਨ ਲੋਕਾਂ ਦੀ ਕਰ ਰਿਹਾ, ਜੋ ਇੱਕ ਖਾਸ ਖਿੱਤੇ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਉਹਨਾਂ ਤੇ ਜੋ ਦੋਸ਼ ਲੱਗੇ ਸੀ। ਸੋ ਉਹਨੂੰ ਲੈ ਕੇ ਹੁਣ ਕੀ ਜਾਣਕਾਰੀ ਸਾਹਮਣੇ ਆਈ ਆ ਤੇ ਹੁਣ ਆਈਸ ਨੂੰ ਕੀ ਨਿਰਦੇਸ਼ ਦਿੱਤੇ ਨੇ ਕਿ ਅੱਗੇ ਜਾ ਕੇ ਕਿਹਨਾਂ ਨੂੰ ਟਾਰਗੇਟ ਕੀਤਾ ਜਾਣਾ?
ਜੀ ਬਿਲਕੁਲ ਮਨਦੀਪ ਜੀ, ਇਹ ਵੀ immigration ਦੇ ਨਾਲ ਜੁੜੀ ਹੋਈ ਇਸ ਨੂੰ ਖਬਰ ਕਹਿ ਸਕਦੇ ਹਾਂ, ਜਿੱਥੇ ਸੋਮਾਲੀ ਦੇਸ਼ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਨੂੰ ਹੁਣ ਟਾਰਗੇਟ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਅਨਡਾਕੂਮੈਂਟਡ ਲੋਕਾਂ ਦਾ ਜ਼ਿਕਰ ਕੀਤਾ ਗਿਆ। ਫਿਲਹਾਲ ਸੋਰਸਸ ਦੇ ਹਵਾਲੇ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕਿਹਾ ਗਿਆ ਵੀ ਜਿਹੜੀ ਟਵਿਨ ਸਿਟੀਜ਼ ਨੇ ਉੱਥੇ ਇਹ ਆਈਸ ਨੂੰ ਨਿਰਦੇਸ਼ ਦਿੱਤੇ ਗਏ ਵੀ ਜਿਹੜੇ ਅਨਡਾਕੂਮੈਂਟਡ ਸੋਮਾਲੀ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ, ਭਾਵ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਡਿਟੇਨ ਕਰਨ ਦੇ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਇਸ ਦੇ ਵਿੱਚ ਇਸ ਮੌਕੇ ਦੇ ਉੱਪਰ ਜਾਂ ਫਿਰ ਕਹਿ ਲਈਏ ਕਿ ਇਸ ਮੁੱਦੇ ਦੇ ਉੱਪਰ ਬੋਲਦਿਆਂ ਡੋਨਲਡ ਟਰੰਪ ਵੱਲੋਂ ਵੀ ਕਿਹਾ ਗਿਆ ਕਿ ਉਹ ਚਾਹੁੰਦੇ ਨੇ ਵੀ ਉਹਨਾਂ ਨੂੰ ਜਿਹੜਾ ਹੈ ਉਹ ਟਾਰਗੇਟ ਕੀਤਾ ਜਾਵੇ। ਯੂਐਸ ਆਫੀਸ਼ੀਅਲਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਆਈਸ ਵੱਲੋਂ ਜਿਹੜੀ ਯੋਜਨਾ ਤਿਆਰ ਕੀਤੀ ਜਾ ਰਹੀ ਹੈ ਕਿ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਜਿਹੜਾ ਉਹ ਡਿਟੇਨ ਕੀਤਾ ਜਾਵੇ, ਉਹਨਾਂ ਦੇ ਖਿਲਾਫ ਆਪਰੇਸ਼ਨ ਚਲਾਉਣ ਤੇ ਉਹਨਾਂ ਨੂੰ ਡਿਪੋਰਟ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਅਜੇ ਕੋਈ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਕੀਤੀ ਗਈ ਵੀ ਕਦੋਂ ਤੋਂ ਇਹ ਆਪਰੇਸ਼ਨ ਸ਼ੁਰੂ ਹੋਏਗਾ ਤੇ ਕਿਸ ਤਰ੍ਹਾਂ ਇਸ ਨੂੰ ਅੱਗੇ ਕਾਰਵਾਈ ਨੂੰ ਜਿਹੜਾ ਹੈ ਉਹ ਹਕੀਕਤ ਦੇ ਵਿੱਚ ਲਿਆਂਦਾ ਜਾਂਦਾ ਹੈ। ਸੋ ਜੇਕਰ ਇਹ ਹੁਣ ਯੋਜਨਾ ਆਈਸ ਵੱਲੋਂ ਲਿਆਂਦੀ ਜਾਂਦੀ ਹੈ ਤਾਂ ਇਸ ਦੇ ਵਿੱਚ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਏਗਾ, ਕਈ ਲੋਕ ਜਿਹੜੇ ਇਸ ਘੇਰੇ ਦੇ ਵਿੱਚ ਆ ਜਾਣਗੇ। ਹੋਮਲੈਂਡ ਸਿਕਿਉਰਿਟੀ ਦੇ ਸਪੋਕਸਪਰਸਨ ਵੱਲੋਂ ਵੀ ਜਿਹੜਾ ਹੈ ਉਹ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅਜੇ ਉਹਨਾਂ ਵੱਲੋਂ ਇਸ ਸੰਬੰਧੀ ਜਿਹੜੀ ਗੱਲਬਾਤ ਹੈ ਉਹ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਰਾਸ਼ਟਰਪਤੀ ਡੋਨਲਡ ਟਰੰਪ ਨੇ ਤਾਂ ਸਿੱਧੇ ਤੌਰ ਦੇ ਉੱਪਰ ਕਹਿ ਦਿੱਤਾ ਕਿ ਮੈਂ ਨਹੀਂ ਚਾਹੁੰਦਾ ਕਿ ਜਿਹੜੇ ਸੋਮਾਲੀਜ਼ ਨੇ ਉਹ ਦੇਸ਼ ਦੇ ਵਿੱਚ ਰਹਿਣ। ਉਹਨਾਂ ਦੇ ਇਸ ਬਿਆਨ ਨੂੰ ਜਿਹੜਾ ਹੈ ਉਹ ਇਸ ਵੇਲੇ ਕਾਫੀ ਜ਼ਿਆਦਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਉਹਨਾਂ ਵੱਲੋਂ ਆਪਣੇ ਭਾਸ਼ਣ ਦੇ ਵਿੱਚ ਇਸ ਗੱਲ ਦਾ, ਇਸ ਚੀਜ਼ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ ਸੀ, ਜਿੱਥੇ thanks giving ਦੀ ਪੋਸਟ ਦੇ ਵਿੱਚ ਵੀ ਉਹਨਾਂ ਵੱਲੋਂ ਜਿਹੜੀ ਸੀ ਗਵਰਨਰ ਟਿਮ ਦੇ ਬਾਰੇ ਜਿਹੜੀ ਸੀ ਉਹ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ। ਸੋ ਹੁਣ ਜਿਹੜੇ ਟਾਰਗੇਟ ਉਹਨਾਂ ਨੂੰ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਹੋਣਗੀਆਂ, ਯੋਜਨਾ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਬਣਾ ਲਈ ਗਈ ਹੋਵੇਗੀ, ਕਿਉਂਕਿ ਸੋਰਸਸ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ। ਆਫੀਸ਼ੀਅਲਸ ਵੱਲੋਂ ਇਸ ਦੇ ਉੱਪਰ ਅਜੇ ਟਿੱਪਣੀ ਨਹੀਂ ਕੀਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੇ ਜਾਂ ਫਿਰ ਇਸ ਆਪਰੇਸ਼ਨ ਦੇ ਨਾਲ ਸੰਬੰਧਿਤ ਵੀ ਚੀਜ਼ਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਣ, ਕਿਉਂਕਿ ਇਸ ਵੇਲੇ ਜੋ ਖਬਰਾਂ ਅਮਰੀਕਾ ਦੇ ਅੰਦਰੋਂ ਆ ਰਹੀਆਂ ਨੇ ਉਹ ਸਿਰਫ ਤੇ ਸਿਰਫ immigration ਦੇ ਨਾਲ ਜੁੜੀਆਂ, ਆਈਸ ਦੇ ਨਾਲ ਜੁੜੀਆਂ ਹੀ ਅਸੀਂ ਉਹਨਾਂ ਨੂੰ ਮੰਨ ਸਕਦੇ ਹਾਂ, ਕਿਉਂਕਿ ਜੇਕਰ ਅਸੀਂ ਪ੍ਰੋਗਰਾਮ ਦੇ ਵਿੱਚ ਵੀ ਗੱਲ ਕਰੀਏ ਤਾਂ ਰੋਜ਼ਾਨਾ ਇਹੀ ਖਬਰਾਂ ਹੁੰਦੀਆਂ ਨੇ ਇਸ ਮੁੱਦੇ ਦੇ ਉੱਪਰ, ਕਿਉਂਕਿ ਚਰਚਾ ਹੀ ਇਸ ਵੇਲੇ ਉਹਨਾਂ ਚੀਜ਼ਾਂ ਦੀ ਹੋ ਰਹੀ ਹੈ ਤੇ ਐਲਾਨ ਵੀ ਜਿਹੜੇ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਕੀਤੇ ਜਾ ਰਹੇ ਨੇ।
ਜੀ ਜੀ ਬਿਲਕੁਲ, ਔਰ ਖਾਸ ਤੌਰ ਤੇ ਬਹੁਤ ਘੱਟ ਹੁੰਦਾ ਇਸ ਤਰੀਕੇ ਨਾਲ। ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਖੁੱਲ੍ਹੇ ਖਾਤੇ ਇਸ ਤਰੀਕੇ ਨਾਲ ਕਦੇ ਐਲਾਨ ਹੁੰਦਾ ਵੀ ਹੁਣ ਅਸੀਂ ਇਸ ਮੁਲਕ ਦੇ ਲੋਕਾਂ ਨੂੰ ਜਿਹੜਾ ਆਪਣੇ ਮੁਲਕ ਅੰਦਰ ਟਾਰਗੇਟ ਕਰਾਂਗੇ। ਸੋ ਇਹ ਸਾਰਾ ਕੁਝ ਹੀ ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ ਟਰੰਪ ਹੋਣਾਂ ਦੇ ਰਾਜ ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ।
ਜੀ ਬਿਲਕੁਲ। ਇਸ ਤੋਂ ਬਾਅਦ ਮਨਦੀਪ ਜੀ ਗੱਲ ਕਰਦੇ ਹਾਂ ਕਿ ਪਿਛਲੇ ਸਾਲ ਇੱਕ punjabi ਮੂਲ ਦੀ ਲੜਕੀ ਦੀ ਜਾਨ ਗਈ ਸੀ ਤੇ ਹੁਣ ਉਸਦੀ ਜੋ ਲਾਸ਼ ਸੀ ਉਸਦੀ ਸ਼ਨਾਖਤ ਕੀਤੀ ਗਈ ਹੈ, ਉਸਦੇ ਬਾਰੇ ਡਿਟੇਲ ਜਨਤਕ ਕੀਤੀ ਗਈ ਹੈ। ਕੀ ਪਤਾ ਲੱਗਿਆ, ਦੱਸ ਦਿਓ।
ਜੀ ਬਿਲਕੁਲ, ਇੱਕ ਖਬਰ ਅੰਟਾਰੀਓ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਪਿਛਲੇ ਸਾਲ ਦਸੰਬਰ ਦੇ ਵਿੱਚ 17 ਦਸੰਬਰ 2024 ਨੂੰ ਜਿਹੜਾ ਸੀ ਇੱਕ 27 ਸਾਲ ਦੀ punjabi ਲੜਕੀ ਜਿਸ ਦਾ ਨਾਮ ਰੁਪਿੰਦਰ ਕੌਰ ਸੀ, ਦੱਸਿਆ ਜਾ ਰਿਹਾ ਕਿ ਉਸ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਸੀ ਵਿੰਡਸਰ ਤੋਂ। ਸੋ ਜਿਸ ਦੇ ਸੰਬੰਧੀ ਜੋ ਹੁਣ ਜਾਣਕਾਰੀ ਮਿਲੀ ਆ, ਇਸ ਮਾਮਲੇ ਵਿੱਚ ਜੋ ਵੀ ਅਸੀਂ ਦੱਸ ਰਹੇ ਹਾਂ ਕਿ 2024 ਦਸੰਬਰ ਦੇ ਵਿੱਚ ਇਹ ਲਾਪਤਾ ਹੋਈ ਸੀ, ਪੁਲਿਸ ਨੂੰ ਰਿਪੋਰਟ ਲਿਖਾਈ ਗਈ ਸੀ। ਉਸ ਤੋਂ ਬਾਅਦ ਜੂਨ ਮਹੀਨੇ ਵਿੱਚ ਇਸੇ ਸਾਲ ਇੱਕ ਜਿਹੜੀ ਕੁਝ ਰਿਮੇਨਸ ਸੀਗੇ ਬਾਡੀ ਦੇ, ਕੁਝ ਅਵਸ਼ੇਸ਼ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇੰਨੇ ਮਹੀਨਿਆਂ ਬਾਅਦ ਉਹ ਜਿਹੜੀ ਉਹਨੂੰ ਲਾਸ਼ ਤਾਂ ਨਹੀਂ ਕਿਹਾ ਜਾ ਸਕਦਾ, ਰਿਮੇਨਸ ਅਸੀਂ ਕਹਿ ਸਕਦੇ ਹਾਂ ਕਿਉਂਕਿ ਇਹ ਦਰਿਆ ਦੇ ਵਿੱਚੋਂ ਮਿਲੇ ਆ। ਸੋ ਰਿਮੇਨਸ ਜਿਹੜੇ ਸੀਗੇ, ਅਵਸ਼ੇਸ਼ ਜਿਹੜੇ ਸੀਗੇ ਉਸ ਬਾਡੀ ਦੇ, ਉਹ ਜੂਨ ਦੇ ਵਿੱਚ ਮਿਲੇ ਸੀ 2025 ਦੇ ਵਿੱਚ। ਤੇ ਹੁਣ ਉਹਦੀ ਸੰਬੰਧੀ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਆ ਤੇ ਪੁਲਿਸ ਨੇ ਇਹ ਕਲੀਅਰ ਕਰ ਦਿੱਤਾ ਆ ਕਿ ਜਿਹੜੇ ਰਮੇਂਸ ਜਿਹੜੇ ਡੈਟਰੋਇਟ ਰਿਵਰ ਦੇ ਵਿੱਚੋਂ ਮਿਲੇ ਸੀਗੇ, ਇਹ ਵਿੰਡਸਰ ਦੀ ਰਹਿਣ ਵਾਲੀ ਉਸੇ ਰੁਪਿੰਦਰ ਕੌਰ ਦੇ ਸੀਗੇ। ਉਸ ਦੀ ਸੋ ਮੌਤ ਦੀ ਪੁਸ਼ਟੀ ਕਰ ਦਿੱਤੀ ਹੈ, ਕਿਉਂਕਿ ਇਹ ਜਿਹੜੇ ਰਮੇਂਸ ਜਾਂ ਅਸੀਂ ਲਾਸ਼ ਕਹਿ ਲਈਏ ਤਾਂ ਇਹ ਉਸੇ ਦੀ ਸੀਗੀ। ਸੋ ਇਹਦੇ ਸੰਬੰਧੀ ਜਾਣਕਾਰੀ ਜਿਹੜੀ ਉਹ ਲਗਭਗ ਇੱਕ ਸਾਲ ਦੇ ਵਿੱਚ ਸਾਫ਼ ਹੋਈ ਆ, ਕਿਉਂਕਿ ਪਿਛਲੇ ਦਸੰਬਰ ਦੇ ਵਿੱਚ ਜਿਹੜੀ ਉਹ ਲਾਪਤਾ ਹੋਈ ਸੀ 17 ਦਸੰਬਰ ਨੂੰ, ਉਸ ਤੋਂ ਬਾਅਦ ਜੂਨ ਦੇ ਵਿੱਚ ਜਿਹੜੇ ਉਹਦੇ ਅਵਸ਼ੇਸ਼ ਮਿਲਦੇ ਨੇ ਪੁਲਿਸ ਨੂੰ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਦਸੰਬਰ ਆ ਗਿਆ ਤਾਂ ਹੁਣ ਇਹ ਜਾ ਕੇ ਕਲੀਅਰ ਹੋਇਆ ਵੀ ਇਹ ਉਹੀ ਰੁਪਿੰਦਰ ਕੌਰ ਸੀ ਜੋ ਪਿਛਲੇ ਦਸੰਬਰ ਦੇ ਵਿੱਚ ਲਾਪਤਾ ਹੋਈ ਸੀਗੀ। ਸੋ ਪੁਲਿਸ ਨੇ ਦੱਸਿਆ ਕਿ ਇਹਦੇ ਵਿੱਚ ਉਹਨਾਂ ਨੂੰ ਕੋਈ ਸ਼ੱਕ ਨਹੀਂ ਇਸ ਤਰੀਕੇ ਦਾ ਲੱਗਦਾ ਵੀ ਇਹ ਉਹਦੇ ਨਾਲ ਕਿਸੇ ਨੇ ਜਾਂ ਉਹਦਾ ਕੋਈ ਕਤਲ ਕੀਤਾ ਜਾਂ ਕੋਈ ਸ਼ੰਕਾ ਵਾਲੀ ਗੱਲ ਆ, ਕੋਈ ਸ਼ੱਕ ਵਾਲੀ ਗੱਲ ਆ। ਸੋ ਲੱਗਦਾ ਕਿ ਇਹ ਇੱਕ ਘਟਨਾ ਜਿਹੜੀ ਦੁਰਘਟਨਾ ਉਹਦੇ ਨਾਲ ਵਾਪਰੀ ਆ, ਜਿਸ ਕਾਰਨ ਦਰਿਆ ਦੇ ਵਿੱਚ ਲਾਪਤਾ ਹੋਣ ਨਾਲ ਜਾਂ ਡੁੱਬਣ ਨਾਲ ਇਸ ਤਰੀਕੇ ਦਾ ਕੋਈ ਸ਼ਬਦ ਤਾਂ ਨਹੀਂ ਵਰਤਿਆ ਗਿਆ, ਪਰ ਹੁਣ ਇਹੀ ਹੋ ਸਕਦਾ ਕਿਉਂਕਿ ਉਹਦੀ ਨਦੀ ਦੇ ਵਿੱਚੋਂ, ਦਰਿਆ ਦੇ ਵਿੱਚੋਂ ਹੁਣ ਉਹਦੇ ਜਿਹੜੇ ਅਵਸ਼ੇਸ਼ ਨੇ ਉਹ ਮਿਲੇ ਨੇ। ਸੋ ਇਸ ਕਰਕੇ ਪੁਲਿਸ ਨੇ ਇਹਦੇ ਵਿੱਚ ਇਹ ਸਾਫ਼ ਕੀਤਾ ਹੈ ਕਿ ਕੋਈ ਫਾਉਲ ਉਹਨਾਂ ਨੂੰ ਇਸ ਮਾਮਲੇ 'ਚ ਨਜ਼ਰ ਨਹੀਂ ਆ ਰਿਹਾ, ਪਰ ਇਹ ਪੁਸ਼ਟੀ ਜ਼ਰੂਰ ਕਰ ਦਿੱਤੀ ਹੈ ਕਿ 27 ਸਾਲ ਦੀ ਰੁਪਿੰਦਰ ਕੌਰ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ ਤੇ ਉਸ ਦੀ ਜਿਹੜੀ ਅਵਸ਼ੇਸ਼ ਜਾਂ ਲਾਸ਼ ਜਿਹੜੀ ਉਹ ਬਰਾਮਦ ਹੋ ਚੁੱਕੀ ਹੈ।
ਜੀ ਮਨਦੀਪ ਜੀ, ਇਸ ਤੋਂ ਬਾਅਦ ਮਾਰਕ ਕਾਰਨੇ ਜਿਹੜੇ ਅਮਰੀਕਾ ਦੇ ਦੌਰੇ ਦੇ ਉੱਪਰ ਆ ਰਹੇ ਨੇ, ਜਿੱਥੇ ਇੱਕ ਗੱਲ ਕਹੀ ਜਾ ਰਹੀ ਹੈ ਵੀ ਹੁਣ ਡੋਨਲਡ ਟਰੰਪ ਤੇ ਮਾਰਕ ਕਾਰਨੇ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਗੱਲਬਾਤ ਹੋ ਸਕਦੀ ਹੈ। ਹੋ ਸਕਦਾ ਹੈ ਕਿ ਇਸ ਹਫ਼ਤੇ ਜਾਂ ਫਿਰ ਅਗਲੇ ਹਫ਼ਤੇ ਉਹਨਾਂ ਦਾ ਦੌਰਾ ਅਮਰੀਕਾ ਦੇ ਵਿੱਚ ਤੈਅ ਹੋਇਆ ਹੋਵੇ। ਸੋ ਇਸ ਦੇ ਬਾਰੇ ਕੀ ਡਿਟੇਲ ਹੈ, ਕੀ ਉਮੀਦਾਂ ਪ੍ਰਗਟਾਈਆਂ ਜਾ ਰਹੀਆਂ ਨੇ, ਕੀ ਹੋ ਸਕਦਾ ਹੈ ਇਸ ਦੌਰਾਨ?
ਜੀ ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਇੰਦਰਪ੍ਰੀਤ ਜੀ ਇੱਕ ਬਹੁਤ ਵੱਡਾ ਇਵੈਂਟ ਜਿਹੜਾ ਉਹ ਨਾਰਥ ਅਮਰੀਕਾ ਦੇ ਵਿੱਚ ਹੋਣ ਜਾ ਰਿਹਾ, ਜੋ ਕਿ ਆ ਫੀਫਾ ਵਰਲਡ ਕੱਪ, ਜਿਸ ਤੋਂ ਲੈ ਕੇ ਜੋ ਕੈਨੇਡਾ, ਅਮਰੀਕਾ ਤੇ ਮੈਕਸੀਕੋ ਦੇ ਵੱਲੋਂ ਸਾਂਝੇ ਤੌਰ ਤੇ ਜਿਹੜਾ ਹੋਸਟ ਕੀਤਾ ਜਾਣਾ ਆ। ਸੋ 5 ਦਸੰਬਰ ਨੂੰ ਅਮਰੀਕਾ ਦੇ ਵਿੱਚ ਇੱਕ ਵੱਡਾ ਜਿਹੜਾ ਇਸ ਸੰਬੰਧੀ ਸਮਾਗਮ ਹੈ, ਜਿਹਦੇ ਵਿੱਚ ਜਿਹੜੇ ਡਰਾਅ ਨੇ ਉਹ ਕੱਢੇ ਜਾਣੇ ਨੇ। ਉਸ ਦੇ ਦੌਰਾਨ ਜਿਹੜੇ ਪੁਸ਼ਟੀ ਕਰ ਦਿੱਤੀ ਹੈ ਮਾਰਕ ਕਾਰਨੇ ਨੇ ਕਿ ਹਾਲਾਂਕਿ ਉੱਥੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਤਾਂ ਮੌਜੂਦ ਹੋਣਗੇ। ਸੋ ਮਾਰਕ ਕਾਰਨੇ ਉਹਨਾਂ ਨੇ ਵੀ ਉਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਦੀ ਜਿਹੜੀ ਉਹ ਉੱਥੇ ਪੁਸ਼ਟੀ ਕਰ ਦਿੱਤੀ ਆ। ਸੋ ਇਸ ਦੌਰਾਨ ਫਿਰ ਇਹ ਵੀ ਗੱਲ ਸਾਹਮਣੇ ਆਈ ਆ, ਜਦੋਂ ਪੱਤਰਕਾਰਾਂ ਨੇ ਉਹਨੂੰ ਪੁੱਛਿਆ, ਕਿਉਂਕਿ ਅੱਜ ਨਿਊਜ਼ ਕਾਨਫਰੰਸ ਦੇ ਵਿੱਚ ਇਹ ਸਾਰੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਉੱਥੇ ਟਰੰਪ ਵੀ ਮੌਜੂਦ ਹੋਣਗੇ, ਫਿਰ ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ? ਤਾਂ ਮਾਰਕ ਕਾਰਨੇ ਨੇ ਕਿਹਾ ਕਿ ਮੈਂ ਤੁਹਾਨੂੰ ਕੋਈ ਬਹੁਤੇ ਕੋਈ ਹਾਈ ਸਿਗਨਲ ਨਹੀਂ ਦੇਣਾ ਚਾਹੁੰਦਾ ਵੀ ਹਾਂ ਵੀ ਅਸੀਂ ਗੱਲਬਾਤ ਕਰਾਂਗੇ, ਤੇ ਨਾ ਮੈਂ ਕੋਈ ਬਹੁਤੀ ਇਸ ਤਰੀਕੇ ਦੀ ਉਮੀਦ ਰੱਖਦਾ ਆ, ਕਿਉਂਕਿ ਕਾਫੀ ਸਮਾਂ ਹੋ ਗਿਆ ਹੁਣ ਜਿਹੜੀ ਗੱਲਬਾਤ ਇਹ ਟੁੱਟੀ ਸੀ, ਕਿਉਂਕਿ ਜਿਹੜੀਆਂ ਐਡਸ ਚੱਲ ਰਹੀਆਂ ਸੀਗੀਆਂ ਜੋ ਓਂਟਾਰੀਓ ਸੂਬੇ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਅਮਰੀਕਾ 'ਚ ਚਲਾਈਆਂ ਜਾ ਰਹੀਆਂ ਸੀ, ਉਹ ਤੋਂ ਨਾਰਾਜ਼ ਹੋ ਕੇ ਟਰੰਪ ਨੇ ਜਿਹੜੀ ਗੱਲਬਾਤ ਉਹ ਤੋੜ ਦਿੱਤੀ ਸੀ, ਜੋ ਵਪਾਰਕ ਡੀਲ ਚੱਲ ਰਹੀ ਸੀਗੀ। ਸੋ ਮਾਰਕ ਕਾਰਨੇ ਹੁਣ ਇਹ ਕਹਿ ਚੁੱਕੇ ਆ, ਕਹਿੰਦੇ ਵੀ ਜਦੋਂ ਵੀ ਅਮਰੀਕਾ ਦੁਬਾਰਾ ਗੱਲਬਾਤ ਸ਼ੁਰੂ ਕਰਦਾ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਬੈਠੇ ਹਾਂ, ਉਸੇ ਵੇਲੇ ਅਸੀਂ ਗੱਲਬਾਤ ਸ਼ੁਰੂ ਕਰਾਂਗੇ, ਸਾਡੇ ਵੱਲੋਂ ਕੋਈ ਢਿੱਲ ਨਹੀਂ। ਪਰ ਉਹ ਕਹਿੰਦੇ ਵੀ ਮੈਂ ਉੱਥੇ ਬਿਲਕੁਲ ਜਾ ਰਿਹਾ ਤੇ ਉੱਥੇ ਕੋਸ਼ਿਸ਼ ਵੀ ਕਰਾਂਗੇ, ਪਰ ਉਹ ਕਹਿੰਦੇ ਕਿ ਮੈਂ ਇਹ ਚਾਹੁੰਦਾ ਕਿ ਕੋਈ ਬਹੁਤਾ ਤੁਸੀਂ ਜ਼ਿਆਦਾ ਮੈਂ ਤੁਹਾਨੂੰ ਕੋਈ ਸਿਗਨਲ ਨਹੀਂ ਦੇਣਾ ਚਾਹੁੰਦਾ ਵੀ ਹਾਂ ਵੀ ਅਸੀਂ ਗੱਲਬਾਤ ਸਾਡੀ ਹੋਣੀ ਹੋਣੀ ਆ ਜਾਂ ਅਸੀਂ ਦੁਬਾਰਾ ਗੱਲਬਾਤ ਸ਼ੁਰੂ ਕਰਾਂਗੇ, ਪਰ ਇਹ ਜ਼ਰੂਰ ਹੈ ਵੀ ਅਸੀਂ ਇੱਕ ਇਕੱਠੇ ਇਵੈਂਟ ਜਿਹੜਾ ਉਹ ਅਟੈਂਡ ਕਰ ਰਹੇ ਹਾਂ। ਸੋ ਦੇਖਦੇ ਹਾਂ ਇੰਦਰਪ੍ਰੀਤ ਜੀ, ਸੋ ਸਿਆਸਤ ਦੇ ਵਿੱਚ ਕਾਫੀ ਵੱਡੀਆਂ ਤਬਦੀਲੀਆਂ ਹੋ ਰਹੀਆਂ ਨੇ। ਅੱਜ ਬ੍ਰਿਟਿਸ਼ ਕੋਲੰਬੀਆ ਦੀ ਸੰਬੰਧੀ ਸਿਆਸਤ ਨਾਲ ਵੀ ਇੱਕ ਵੱਡੀ ਜੋ ਜਾਣਕਾਰੀ ਤੇ ਵੱਡੀ ਇੱਥੇ ਹਲਚਲ ਹੋਈ ਆ। ਜਿਹੜੀ ਸੂਬੇ ਦੀ ਵੱਡੀ ਪ੍ਰਮੁੱਖ ਪਾਰਟੀ ਆ, ਜੋ ਬਿਲਕੁਲ ਨਵੀਂ ਵੀ ਬਣੀ ਸੀਗੀ ਤੇ ਜੋ ਸਰਕਾਰ ਬਣਾਉਂਦਿਆਂ ਪਿੱਛੇ ਰਹਿ ਗਈ, ਸਿਰਫ 2-4 ਸੀਟਾਂ ਤੋਂ, 1-2 ਸੀਟਾਂ ਦਾ ਫਰਕ ਪੈ ਗਿਆ ਸੀ ਤੇ ਐਨਡੀਪੀ ਦੀ ਸਰਕਾਰ ਬਣ ਗਈ। ਉਹ ਪਾਰਟੀ ਹੁਣ ਪੂਰੀ ਤਰ੍ਹਾਂ ਟੁੱਟਦੀ ਨਜ਼ਰ ਆ ਰਹੀ ਆ, ਜੋ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਪਹਿਲਾਂ ਤਾਂ ਕੁਝ ਕੁ ਐਮਐਲਏ ਬਾਗੀ ਹੋ ਕੇ ਪਾਰਟੀ ਛੱਡ ਰਹੇ ਸੀਗੇ ਤੇ ਜਿਹੜੇ ਪਾਰਟੀ ਦੇ ਪ੍ਰਧਾਨ ਸੀਗੇ ਉਹਨਾਂ ਨੂੰ ਕਹਿ ਰਹੇ ਸੀ ਭਾਈ ਤੁਸੀਂ ਪਾਸੇ ਹਟੋ, ਤੁਸੀਂ ਪਾਰਟੀ ਛੱਡੋ, ਤੇ ਪ੍ਰਧਾਨ ਸਾਹਿਬ ਜਿਹੜੇ ਜੌਨ ਰਸਟਡ ਆਪਣੀ ਜਿੱਤ ਤੇ ਅੜੇ ਹੋਏ ਸੀਗੇ। ਸੋ ਹੁਣ ਤਕਰੀਬਨ 20 ਐਮਐਲਏ ਜਿਹੜੇ ਸੀ ਉਹ ਖੁੱਲ੍ਹ ਕੇ ਸਾਹਮਣੇ ਆਏ ਤੇ ਅੰਦਰੋਂ ਹੋਰ ਹਮਾਇਤ ਲੈ ਕੇ ਉਹਨਾਂ ਨੇ ਅੱਜ ਜੌਨ ਰਸਟਡ ਨੂੰ ਜਿਹੜਾ ਕੰਜ਼ਰਵੇਟਿਵ ਪਾਰਟੀ ਆਫ BC ਆ ਉਹਦੇ ਪ੍ਰਧਾਨ ਦੇ ਅਹੁਦੇ ਤੋਂ ਹਟਾ ਦਿੱਤਾ ਆ। ਸੋ ਵੀ ਇੱਕ ਵੱਡੀ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਆ BC ਤੋਂ। ਦੂਜੇ ਪਾਸੇ ਮਾਰਕ ਕਾਰਨੇ ਹੋਣਾਂ ਦੀ ਮੁਲਾਕਾਤ ਤਾਂ ਹੋਊਗੀ 5 ਦਸੰਬਰ ਨੂੰ, ਸ਼ਾਇਦ ਇਹ ਇਵੈਂਟ ਜਿਹੜਾ ਹੋਣ ਜਾ ਰਿਹਾ ਅਮਰੀਕਾ ਦੇ ਵਿੱਚ। ਸੋ ਦੇਖਦੇ ਹਾਂ ਉਸ ਨੂੰ ਲੈ ਕੇ। ਹਾਲਾਂਕਿ ਇਸ ਵਕਤ ਕੱਲ੍ਹ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਸੀ ਕਿ ਲਗਾਤਾਰ 9ਵੇਂ ਮਹੀਨੇ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਫਿਰ ਜਿਹੜਾ ਇਸ ਮਹੀਨੇ ਜਿਹੜਾ ਸੀ ਉਹ ਟਰੈਵਲ ਜਿਹੜਾ ਸੀ ਉਹ ਅਮਰੀਕਾ ਨੂੰ ਪਿਛਲੇ ਸਾਲ ਦੇ ਮੁਕਾਬਲੇ ਘੱਟ ਰਿਹਾ। ਲੋਕ ਅਮਰੀਕਾ ਨੂੰ ਕੈਨੇਡਾ ਦੇ ਘੱਟ ਜਾ ਰਹੇ ਨੇ, ਥੋੜ੍ਹਾ ਅਸਰ ਪਿਆ ਵਾ। ਹਾਲੇ ਤੱਕ ਸਰਕਾਰਾਂ ਤੋਂ ਲੈ ਕੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਉਹ ਸੰਬੰਧ ਆਮ ਹਾਲੇ ਤੱਕ ਅਮਰੀਕਾ ਦੇ ਨਹੀਂ ਹੋਇਆ, ਜਿਸ ਤਰੀਕੇ ਨਾਲ 51ਵੀਂ ਸਟੇਟ ਜਾਂ ਟੈਰਿਫ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਹੁਣ ਦੇਖਦੇ ਹਾਂ ਅੱਗੇ ਜਾ ਕੇ ਇਸ ਨਾਲ ਕਿਵੇਂ ਜਿਹੜਾ ਉਹ ਡੀਲ ਹੁੰਦਾ ਆ, ਪਰ ਫਿਲਹਾਲ ਚਾਰੇ ਪਾਸੇ ਸਿਆਸਤ ਜਿਹੜੀ ਉਹ ਇੰਦਰਪ੍ਰੀਤ ਜੀ ਘੁੰਮ ਰਹੀ ਹੈ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਰਾਹੀਂ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।